Youth sports club registered ਲੌਟ Patiala ਵੱਲੋਂ ਗ੍ਰਾਮ ਪੰਚਾਇਤ, NRI ਵੀਰਾਂ ਅਤੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ 21ਵਾਂ ਸ਼ਾਨਦਾਰ ਕਬੱਡੀ ਟੂਰਨਾਮੈਂਟ ਕਰਵਾਇਆ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਖੇਡ ਮੇਲੇ ਦੀਆਂ ਤਸਵੀਰਾਂ। Amar News ਦੇ ਨਾਲ ਲੌਟ ਤੋਂ ਲਵਪ੍ਰੀਤ ਸਿੰਘ ਲੱਭੀ ਦੀ ਵਿਸ਼ੇਸ਼ ਰਿਪੋਰਟ।
ਅੰਬਾਲੇ ਵਾਲੀ ਮੁਟਿਆਰ ਨੀਤਿਕ, ਆਓ ਸਾਹਮਣੇ ਵੀ ਪਹਿਲਾ ਜੱਫਾ ਲਾ ਕੇ ਨੰਬਰ ਆਪਣੀ ਟੀਮ ਦੇ ਲਈ ਜੋੜ।
ਰੁੱਖ ਨਾ ਜੇ ਸਾਂਭੇ, ਨਾ ਮਾਂ ਰਹਿਣੀ ਨਾ ਛਾਂ ਰਹਿਣੀ। ਧੀ ਤੇ ਰੁੱਖ ਨਾ ਜੇ ਸਾਂਭੇ, ਨਾ ਮਾਂ ਰਹਿਣੀ ਨਾ ਛਾਂ ਰਹਿਣੀ। ਪੰਜਾਬ ਦੀਆਂ ਧੀਆਂ, ਪੰਜਾਬ ਦਾ ਮਾਣ ਮੇਰੇ ਵੀਰੋ। ਖੇਡ ਮੈਦਾਨ ਦੇ ਵਿੱਚ ਦੋਵੇਂ ਟੀਮਾਂ ਕਹਿੰਦੇ ਹਰਿਆਣੇ ਦੀਆਂ ਖੇਡ ਰਹੀਆਂ, ਇੱਕ ਪਾਸੇ ਅੰਬਾਲਾ ਤੇ ਦੂਜੇ ਪਾਸੇ ਕੁਰੂਕਸ਼ੇਤਰ ਹੈ। ਨੀਤਿਕਾ ਖੇਡ ਮੈਦਾਨ ਦੇ ਵਿੱਚ ਐਨ ਚੋਟੀ ਦਾ ਜੱਫਾ ਲਾਉਂਦੀ ਹੋਈ। ਲਓ ਸਾਹਮਣੇ ਆਪਾਂ ਵੇਖੀਏ ਵੀ 30 ਸੈਕਿੰਡ ਦੇ ਵਿੱਚੋਂ ਕੁਝ ਸਮਾਂ ਬੀਤ ਗਿਆ ਹੈ। ਲਓ ਪੁਆਇੰਟ ਜਿਹੜਾ ਇਸ ਵੇਲੇ ਝੰਡੇੜੀ ਵਾਲਾ ਕਾਲਾ ਇਸ਼ਾਰਾ ਕਰਦਾ ਹੈ ਵੀ ਪੁਆਇੰਟ ਜਾਫੀਆਂ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ। ਅਗਲੀ ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਅੰਬਾਲੇ ਦੀ ਟੀਮ ਦੀ ਤਰਫੋਂ ਸੁਖਮਨੀ ਅੱਗੇ ਵੱਲ ਵਧਦੀ ਹੋਈ।
ਸੁਖਮਨੀ ਕਬੱਡੀ ਪਾ ਰਹੀ ਹੈ। ਚਾਰ ਮੁਟਿਆਰਾਂ ਨੇ ਸਾਹਮਣੇ, ਕੁਰੂਕਸ਼ੇਤਰ ਵਾਲੀ ਮੁਟਿਆਰ, ਪਰ ਦੂਜੇ ਪਾਸੇ ਅੰਬਾਲੇ ਵਾਲੀ ਮੁਟਿਆਰ। ਆਓ ਸਾਹਮਣੇ ਇੱਕ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜ ਗਈ ਹੈ। ਸਾਹਮਣੇ ਅਗਲੀ ਰੇਡ ਪਾਉਣ ਦੇ ਲਈ ਫੇਰ ਕਬੱਡੀ 57 ਕਿਲੋ।
ਕੋਮਲ ਦੀ ਕਬੱਡੀ ਪੈ ਰਹੀ ਹੈ।
ਨਿਧੀ ਬੱਲੇ ਬੱਲੇ
ਖੇਡ ਮੈਦਾਨ ਦੇ ਵਿੱਚ ਕੋਮਲ ਦੀ ਪਾਈ ਹੋਈ ਕਬੱਡੀ ਦੇ ਉੱਤੇ ਨਿਧੀ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ ਵੀ ਮੁਟਿਆਰ ਕੋਸ਼ਿਸ਼ ਕਰਦੀ ਹੋਈ ਐਨ ਲਾ ਚੋਟੀ ਦਾ ਜੱਫਾ, ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਦਿੱਤਾ ਹੈ।
ਕਬੱਡੀ 57 ਕਿਲੋ ਨੂੰ ਮੇਰੀ ਬੇਨਤੀ ਹੈ, ਅਸੀਂ ਪਹਿਲੀਆਂ 16 ਟੀਮਾਂ ਐਂਟਰ ਕਰਨੀਆਂ। ਕਬੱਡੀ 57 ਕਿਲੋ, ਕਬੱਡੀ 57 ਕਿਲੋ, ਪਹਿਲੀਆਂ 16 ਟੀਮਾਂ ਐਂਟਰ ਕਰਨੀਆਂ, 17ਵੀਂ ਟੀਮ ਕੋਈ ਐਂਟਰ ਨਹੀਂ ਕਰਨੀ। ਆਓ ਸਾਹਮਣੇ ਦਿਵਿਕਾ ਕਬੱਡੀ ਪਾ ਰਹੀ ਹੈ। ਚਾਰ ਮੁਟਿਆਰਾਂ ਨੇ, ਚਾਰਾਂ ਦੇ ਵਿੱਚੋਂ ਕਿਹੜੀ ਮੁਟਿਆਰ ਬੱਲੇ ਬੱਲੇ ਕਰਵਾਊਗੀ? ਦੂਜੇ ਪਾਸੇ ਕੁਰੂਕਸ਼ੇਤਰ ਵਾਲੀ ਮੁਟਿਆਰ, ਪਰ ਅੰਬਾਲੇ ਵਾਲੀ ਮੁਟਿਆਰ ਇੱਕ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜ ਗਈ ਹੈ। ਬੜਾ ਤਕੜਾ ਮੈਚ ਇਹ ਹਰਿਆਣੇ ਦੀਆਂ ਮੁਟਿਆਰਾਂ ਦਾ ਖੇਡਿਆ ਜਾ ਰਿਹਾ ਹੈ। ਆਓ ਸਾਹਮਣੇ ਚਾਰ ਨੇ, ਚਾਰਾਂ ਦੇ ਵਿੱਚੋਂ ਕਿਹੜੀ ਮੁਟਿਆਰ ਬੱਲੇ ਬੱਲੇ ਕਰਵਾਊਗੀ, ਕਿਹੜੀ ਖਿਡਾਰਨ ਬੱਲੇ ਬੱਲੇ ਕਰਵਾਊਗੀ? ਆਹ ਖਿਡਾਰਨ ਨੂੰ ਜੱਫਾ ਲਾ ਕੇ ਪਈ ਹੋਈ ਕਬੱਡੀ ਦੇ ਉੱਤੇ ਚਾਰ ਖਿਡਾਰਨਾਂ, ਅੰਬਾਲੇ ਵਾਲੀ ਅਰੀਸ਼ਿਤਾ ਬੱਲੇ ਬੱਲੇ ਕਰਵਾ ਰਹੀ ਹੈ। ਆਓ ਸਾਹਮਣੇ ਅੰਬਾਲੇ ਵਾਲੀ ਅਰੀਸ਼ਿਤਾ ਬੱਲੇ ਬੱਲੇ ਕਰਵਾ ਰਹੀ ਹੈ ਖੇਡ ਮੈਦਾਨ ਦੇ ਅੰਦਰ। ਆਓ ਲਾ ਤਕੜਾ ਜੱਫਾ, ਨੰਬਰ ਆਪਣੀ ਟੀਮ ਦੇ ਲਈ ਜੋੜ ਗਈ ਹੈ। ਅਗਲੀ ਰੇਡ ਪਾਉਣ ਦੇ ਲਈ ਸੁਖਮਨੀ ਤਿਆਰ ਬਰ ਤਿਆਰ ਹੈ।
ਲਓ ਸੁਖਮਨੀ ਖੇਡ ਮੈਦਾਨ ਦੇ ਵਿੱਚ ਤਿਆਰ ਬਰ ਤਿਆਰ ਹੈ। ਪਾਲੀ ਮਾਨ ਧੂੜ ਪਿੰਡ ਵਾਲਾ ਕਹਿੰਦਾ, ਧੀਆਂ ਨੂੰ ਗਲ ਲਾ ਲਈਏ, ਜੇ ਦੁਨੀਆ ਵਿੱਚ ਵਸਦੇ ਰਹਿਣਾ ਹੈ, ਕੁੱਖ ਤੇ ਰੁੱਖ ਬਚਾ ਲਈਏ। ਜਾਗੋ ਲੋਕੋ, ਰੱਬ ਦੀ ਨਜ਼ਰ ਸਵੱਲੀ ਤਾਂ ਰਹਿਣੀ, ਧੀ ਤੇ ਰੁੱਖ ਨਾ ਜੇ ਸਾਂਭੇ, ਨਾ ਮਾਂ ਰਹਿਣੀ ਨਾ ਛਾਂ ਰਹਿਣੀ। ਧੀ ਤੇ ਰੁੱਖ ਨਾ ਜੇ ਸਾਂਭੇ, ਨਾ ਮਾਂ ਰਹਿਣੀ ਨਾ ਛਾਂ ਰਹਿਣੀ।
ਲਓ ਸੁਖਮਨੀ ਦੀ ਪਾਈ ਹੋਈ ਰੇਡ ਦੇ ਉੱਤੇ ਸਾਹਮਣੇ ਆਪਾਂ ਵੇਖੀਏ ਵੀ ਕੁਰੂਕੁਸ਼ੇਤਰ ਵਾਲੀ ਖਿਡਾਰਨ ਐਨ ਲਾ ਕੇ ਤਗੜਾ ਜੱਫਾ, ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਚੁੱਕੀ ਹੈ। ਅਗਲੀ ਰੇਡ ਖੇਡ ਮੈਦਾਨ ਦੇ ਵਿੱਚ ਲੈ ਵੀ ਸ਼ੀਰੇ, ਕਰ ਚਰਚਾ ਇਸ ਮੁੰਡੇ।
ਆਓ ਸਾਹਮਣੇ ਕੁਰੂਕੁਸ਼ੇਤਰ ਵਾਲੀ ਖਿਡਾਰਨ ਕਬੱਡੀ ਪਾ ਰਹੀ ਹੈ। ਚਾਰ ਖਿਡਾਰਨਾਂ ਨੇ, ਅੰਬਾਲੇ ਵਾਲੀ ਕਿਹੜੀ ਖਿਡਾਰਨ ਲਾ ਕੇ ਜੱਫਾ ਬੱਲੇ ਬੱਲੇ ਕਰਵਾਊ? ਪਈ ਹੋਈ ਰੇਡ, ਸਮਾਂ ਟਿਕ ਟਿਕ ਕਰਕੇ ਬੀਤਦਾ ਹੋਇਆ। 30 ਸਕਿੰਟ ਦੀ ਕਬੱਡੀ। ਆਓ ਸਾਹਮਣੇ ਚਾਰ ਮੁਟਿਆਰਾਂ ਦੇ ਵਿੱਚੋਂ ਕਿਹੜੀ ਮੁਟਿਆਰ ਬੱਲੇ ਬੱਲੇ ਕਰਵਾਊਗੀ? ਗੱਲ ਸਮੇਂ ਨੇ ਦੱਸਣੀ ਹੈ, ਗੱਲ ਸਮੇਂ ਨੇ ਤੈਅ ਕਰਨੀ ਆ ਵੀ ਜੇ ਪੁੱਤਰ ਮਿੱਠੜੇ ਮੇਵੇ ਤਾਂ ਧੀਆਂ ਮਿਸ਼ਰੀ ਡਲੀਆਂ। ਟਾਈਮ ਆਊਟ ਹੈ ਤੇ ਨੰਬਰ ਜਿਹੜਾ ਉਹ ਅੰਬਾਲੇ ਦੀ ਟੀਮ ਦੇ ਲਈ ਜਾ ਜੁੜਿਆ ਹੈ। ਭਾਰੀ ਹੈ। ਆਓ ਸਾਹਮਣੇ ਤੇ ਬੋਲ ਪਾਲੀ ਦੇ।
ਲਓ ਅੰਬਾਲੇ ਵਾਲੀ ਖਿਡਾਰਨ ਖੇਡ ਮੈਦਾਨ ਦੇ ਵਿੱਚ ਕਬੱਡੀ ਭਾਰੀ ਹੈ। ਹੁਣ ਅੰਜੂ ਵਰਗੀਆਂ, ਕ੍ਰਿਸ਼ੂ ਵਰਗੀਆਂ ਚਾਰ ਮੁਟਿਆਰਾਂ ਦੇ ਵਿੱਚੋਂ ਕਿਹਦੇ ਨਾਲ ਮੁਕਾਬਲਾ ਹੋਊ? ਲਓ ਸਾਹਮਣੇ ਆਪਾਂ ਵੇਖੀਏ ਵੀ ਕੁਰੂਕੁਸ਼ੇਤਰ ਵਾਲੀ ਖਿਡਾਰਨ ਖੇਡ ਮੈਦਾਨ ਦੇ ਵਿੱਚ ਵੱਧ ਕੇ ਕੋਸ਼ਿਸ਼ ਕਰਦੀ ਹੋਈ, ਪਰ ਪੁਆਇੰਟ ਹੈ ਜਿਹੜਾ ਇਸ ਵੇਲੇ ਸਾਹਮਣੇ ਰੇਡਰ ਦੇ ਹਿੱਸੇ ਦੇ ਵਿੱਚ ਹੀ ਆ ਜੁੜੇ ਆ। ਹਾਂਜੀ।
ਬਾਈ ਜੀ, 57 ਕਿਲੋ ਟੀਮਾਂ ਨੂੰ ਬੇਨਤੀ ਹੈ ਕਿ ਉਹ ਆਪਣਾ ਕੰਡੇ ਤੇ ਜਾ ਕੇ ਵੇਟ ਕਰਵਾ ਲੈਣ, 57 ਕਿਲੋ ਦੀਆਂ।
ਤੇ ਅੰਜੂ ਖੇਡ ਮੈਦਾਨ ਦੇ ਵਿੱਚ ਬਾਰ-ਬਾਰ ਕੋਸ਼ਿਸ਼ ਕਰ ਰਹੀ ਹੈ, ਬਾਰ-ਬਾਰ ਕੋਸ਼ਿਸ਼ ਕਰਦੀ ਹੋਈ। 57 ਕਿਲੋ ਭਾਰ ਵਰਗ ਦੀਆਂ ਟੀਮਾਂ ਨੂੰ ਮੇਰੀ ਬੇਨਤੀ ਹੈ, ਜਿਹੜੀਆਂ ਟੀਮਾਂ ਐਂਟਰ ਨਹੀਂ ਹੋਈਆਂ, ਉਹ ਟੀਮਾਂ ਜਲਦੀ ਐਂਟਰੀ ਫੀਸ ਜਮ੍ਹਾਂ ਕਰਵਾ ਦੇਣ। 16 ਤੋਂ ਪ੍ਰਬੰਧਕ ਕਹਿੰਦੇ ਵੀ 17 ਟੀਮਾਂ ਨਹੀਂ ਕਰਨੀਆਂ, ਵਧੀਆ ਸਮਾਂ ਦੇ ਕੇ ਆਪਾਂ ਐਨ ਵਧੀਆ ਮੈਚ ਕਰਵਾਉਣੇ ਨੇ। ਲਓ ਸਾਹਮਣੇ ਕਬੱਡੀ, ਲੈ ਵੀ ਸ਼ੀਰਿਆ ਚੱਕ ਮੈਚ।
ਦਿਵਿੰਕਾ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਆਓ ਸਾਹਮਣੇ ਚਾਰ ਮੁਟਿਆਰਾਂ ਨੇ ਕੁਰੂਕਸ਼ੇਤਰ ਵਾਲੀਆਂ, ਕਿਹੜੀ ਮੁਟਿਆਰ ਲਾ ਕੇ ਜੱਫਾ ਬੱਲੇ ਬੱਲੇ ਕਰਵਾਊਗੀ? ਆ ਚਾਰ ਮੁਟਿਆਰਾਂ ਦੇ ਵਿੱਚੋਂ ਕਿਹੜੀ ਮੁਟਿਆਰ ਬੱਲੇ ਬੱਲੇ ਕਰਵਾਊਗੀ? ਦੂਜੇ ਪਾਸੇ ਕੁਰੂਕਸ਼ੇਤਰ ਵਾਲੀ ਮੁਟਿਆਰ, ਪਰ ਸਾਹਮਣੇ ਦਿਵਿੰਕਾ ਆਓ ਬੱਲੇ ਬੱਲੇ ਕਰਾ ਗਈ ਹੈ। ਮੈਚ ਜਿਹੜਾ ਤਕੜਾ ਖੇਡਿਆ ਜਾ ਰਿਹਾ, ਸਮਾਪਤ ਹੈ ਜੀ ਮੈਚ। ਮੈਚ ਜਿਹੜਾ ਸਮਾਪਤ ਹੈ।
ਆਹ ਰੇਡ ਦੇ ਨਾਲ ਹੀ ਮੈਚ ਜਿਹੜਾ ਸਮਾਪਤ ਹੋ ਜਾਣਾ। ਲਓ ਅੰਬਾਲੇ ਵਾਲੀ ਖਿਡਾਰਨ ਖੇਡ ਮੈਦਾਨ ਦੇ ਵਿੱਚ ਲਾਉਂਦੀ ਹੋਈ ਤਕੜਾ ਜੱਫਾ ਮੇਰੇ ਪੰਜਾਬੀ ਵੀਰੋ। 30 ਸੈਕਿੰਡ ਦਾ ਸਮਾਂ ਟਿਕ ਟਿਕ ਕਰਕੇ ਬੀਤ ਗਿਆ ਹੈ। ਮੈਚ ਸਮਾਪਤ ਹੈ ਜੀ। ਦੋਵੇਂ ਟੀਮਾਂ ਦੇ ਲਈ ਇੱਕ ਵਾਰ ਜ਼ੋਰਦਾਰ ਤਾੜੀ ਮਾਰ ਦਿਓ ਮੇਰੇ ਪੰਜਾਬੀ ਵੀਰੋ।